ਮਾਮਲਾ ਅੰਮ੍ਰਿਤਸਰ ਦੇ ਥਾਣਾ ਸੁਲਤਾਨਵਿੰਡ ਦੇ ਅਧੀਨ ਆਉਂਦੇ ਇਲਾਕਾ ਤਰਨਤਾਰਨ ਰੋਡ ਦਾ ਹੈ, ਜਿੱਥੇ ਸ਼ਾਮ ਨੂੰ ਆਪ ਆਗੂ ਦੀਪਕ ਰਾਜੂ ਵੱਲੋਂ ਸ਼੍ਰੀ ਰਾਮ ਦਾ ਪੋਸਟਰ ਪਾੜਨ ਤੇ ਹਿੰਦੂ ਸੰਪਰਦਾਇ ਦੇ ਲੋਕ ਭੜਕ ਗਏ ਤੇ ਰੋਡ ਜਾਮ ਕਰਕੇ ਪ੍ਰਦਰਸ਼ਨ ਕੀਤਾ, ਜਿਸ ਦੇ ਚੱਲਦੇ ਮੌਕੇ ਤੇ ਏਸੀਪੀ ਸਾਊਥ ਖੁਸ਼ਬੀਰ ਕੌਰ ਨੇ ਕਾਰਵਾਈ ਦਾ ਆਸ਼ਵਾਸਨ ਦਿੱਤਾ ਤਾਂ ਧਰਨਾ ਚੁਕਵਾਇਆ ਜਾ ਸਕਿਆ। ਇਸ ਮੌਕੇ ਬੀਜੇਪੀ ਮੰਡਲ ਪ੍ਰਧਾਨ ਰਾਜਕੁਮਾਰ ਮਹਾਜਨ ਤੇ ਹਿੰਦੂ ਸਮਾਜ ਦੇ ਆਗੂਆਂ ਨੇ ਦੱਸਿਆ ਹੈ ਕਿ ਸ਼੍ਰੀ ਰਾਮ ਪ੍ਰਾਣ ਪ੍ਰਤਿਸ਼ਠਾ ਮੌਕੇ ਲਗਾਏ ਗਏ ਸ਼੍ਰੀ ਰਾਮ ਦੇ ਪੋਸਟਰ ਪਾੜਨ ਦੀ ਵੀਡੀਓ, ਜਿਸ ਵਿੱਚ ਆਪ ਆਗੂ ਦੀਪਕ ਕੁਮਾਰ ਰਾਜੂ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਤੇ ਜਿਸ ਨੇ ਪੋਸਟਰ ਪਾੜ ਕੇ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਹਾਲਾਂਕਿ ਇਸ ਮੌਕੇ ਪ੍ਰਦਰਸ਼ਨ ਕਰ ਰਹੇ ਆਗੂਆਂ ਨੂੰ ਹਿੰਦੂ ਸਮਾਜ ਦੇ ਆਗੂਆਂ ਨੂੰ ਕਾਰਵਾਈ ਕਰਨ ਦਾ ਆਸ਼ਵਾਸਨ ਦੇ ਕੇ ਧਰਨਾ ਚੁਕਵਾਇਆ ਗਿਆ।
ਅੱਜ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇਹ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਜਨਮ ਤੇ ਪ੍ਰਾਣ ਪ੍ਰਤਿਸ਼ਠਾ ਜਿਹੜੀ ਕੀਤੀ ਗਈ ਹੈ ਮੂਰਤੀ ਦੀ, ਉਹਦੇ ਸੰਬੰਧ ਦੇ ਵਿੱਚ ਕੁਝ ਪੋਸਟਰਸ ਲਗਾਏ ਗਏ ਸੀ, ਬੈਨਰ ਲਗਾਏ ਗਏ ਸੀਗੇ। ਉਹਨਾਂ ਦੇ ਵਿੱਚੋਂ ਇੱਕ ਬੈਨਰ ਨੂੰ ਅੱਜ ਆ ਕੇ ਦੀਪਕ ਸਿੰਘ ਰਾਜੂ ਨਾਮ ਦਾ ਆਮ ਆਦਮੀ ਪਾਰਟੀ ਦਾ ਕਾਰਕੁਨ ਫਾੜ ਕੇ ਬੇਅਦਬੀ ਕਰਕੇ ਚਲਾ ਗਿਆ। ਔਰ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤੇ ਇਹ ਬੈਨਰ ਨੀਚੇ ਡਿੱਗਿਆ ਹੋਇਆ ਸੀਗਾ ਔਰ ਇਸ ਨੂੰ ਅਸੀਂ ਸੰਭਾਲ ਕੇ ਸਹੇਜ ਕੇ ਤੁਹਾਡੇ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ। ਇਸ ਬੈਨਰ ਨੂੰ ਜਿਹੜੀ ਭਗਵਾਨ ਦੀ ਨਿਰਾਦਰ ਹੋਇਆ, ਅਸੀਂ ਉਹਦੇ ਖਿਲਾਫ ਅੱਜ ਸਾਰੇ ਇਕੱਠੇ ਹੋਏ ਹਾਂ ਅਤੇ ਇਹੀ ਮੰਗ ਕਰਦੇ ਹਾਂ ਕਿ ਉਸ ਦੀਪਕ ਸਿੰਘ ਰਾਜੂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ ਭਾਈ ਸਾਹਿਬ, ਆਪਣਾ ਨਾਮ?
ਰਾਜਕੁਮਾਰ ਮਹਾਜਨ, ਵਾਈਸ ਪ੍ਰਧਾਨ ਕੋਟ ਮਿੱਤ ਸਿੰਘ।
ਕੀ ਜੇ ਮਸਲਾ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਹਾਂਜੀ।
ਕੀ ਮਸਲਾ ਰੋਸ ਪ੍ਰਦਰਸ਼ਨ?
ਮਸਲਾ ਹੈ ਜੀ, ਇਹ ਸ਼੍ਰੀ ਰਾਮਚੰਦਰ ਜੀ ਦਾ 22 ਤਰੀਕ ਨੂੰ ਅਸੀਂ ਜੋ ਦਿਹਾੜਾ ਮਨਾਇਆ ਸੀ, ਉਸ ਸੰਬੰਧ ਵਿੱਚ ਸਾਡੇ ਇੱਥੇ ਬੈਨਰ ਲੱਗੇ ਸੀ। ਇਹ ਦੀਪਕ ਸਿੰਘ ਰਾਜੂ ਆਪਣੇ ਸਾਥੀਆਂ ਨਾਲ ਆਇਆ, ਉਹਨੇ ਬੈਨਰ ਪਾੜ ਦਿੱਤੇ ਆ, ਥੱਲੇ ਸੁੱਟ ਗਿਆ। ਉਹ ਸਾਡੇ ਬੰਦਿਆਂ ਨੇ ਚੁੱਕ ਕੇ ਰੱਖ ਲਿਆ। ਉਹ ਅਸੀਂ ਹੁਣ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ। ਅਸੀਂ ਕਹਿੰਦੇ ਹਾਂ ਕਿ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ।
ਨਹੀਂ, ਕੌਣ ਹੈ ਬੰਦਾ ਜਿਹਨੇ ਬੇਅਦਬੀ?
ਦੀਪਕ ਸਿੰਘ ਰਾਜੂ ਆਮ ਪਾਰਟੀ ਦਾ ਬੰਦਾ ਜੀ। ਉਹਦਾ ਸਾਹਮਣੇ ਬੈਨਰ ਲੱਗਾ, ਉਹ ਆਪਣਾ ਬੈਨਰ ਲਾਹ ਕੇ ਸਾਡਾ ਬੈਨਰ ਪਾੜ ਕੇ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਨੂੰ ਪੈਰਾਂ 'ਚ ਸੁੱਟ ਕੇ ਚਲਾ ਗਿਆ। ਉਹਨੇ ਬੇਅਦਬੀ ਕੀਤੀ ਹੈ।
ਨਹੀਂ, ਹੁਣ ਇਹਦੇ ਸੰਬੰਧੀ ਕੋਈ ਸ਼ਿਕਾਇਤ ਕੀਤੀ ਪੁਲਿਸ ਨੂੰ?
ਅਸੀਂ ਅਜੇ ਸ਼ਿਕਾਇਤ ਕਰਨੀ ਹੈ ਜੀ। ਐਸਐਚਓ ਸਾਹਿਬ ਨੂੰ ਫੋਨ ਕਰ ਦਿੱਤਾ ਗਿਆ, ਉਹ ਮੌਕੇ ਤੇ ਆ ਰਹੇ ਆ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏ। ਜਿਹੜੀ ਉਹਨੇ ਧਰਮ ਦੀ ਨਿਰਾਦਰੀ ਕੀਤੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ।
ਆਪਣਾ ਨਾਮ ਦੱਸ ਕੇ।
ਮੈਂ ਰਾਜਕੁਮਾਰ ਕੋਟ ਮਿੱਤ ਸਿੰਘ, ਮੰਡਲ ਪ੍ਰਧਾਨ ਜੀ। ਅਸੀਂ ਅਯੋਧਿਆ ਦੇ ਵਿੱਚ ਭਗਵਾਨ ਰਾਮ ਦੇ 525 ਸਾਲਾਂ ਬਾਅਦ ਆਉਣ ਦੀ ਖੁਸ਼ੀ ਦੇ ਵਿੱਚ ਅਸੀਂ ਇਹ ਬੈਨਰ ਲਵਾਏ ਸੀ ਜੀ, ਜਿਨ੍ਹਾਂ ਵਿੱਚੋਂ ਕਿ ਇੱਕ ਚੁੰਗੀ ਤੇ ਵੀ ਲੱਗਾ ਸੀ। ਠੀਕ ਹੈ ਜੀ। ਇਹ ਸੋਨੂ ਸਿੰਘ ਰਾਜੂ ਆ ਕੇ, ਦੀਪਕ ਸਿੰਘ ਰਾਜੂ ਆ ਕੇ ਇਹ ਬੈਨਰ ਪਾੜ ਕੇ ਪੈਰਾਂ 'ਚ ਸਿੱਟ ਕੇ ਬੇਅਦਬੀ ਕਰਕੇ ਤੇ ਚਲਾ ਗਿਆ। ਕੀ ਗੱਲ ਆ, ਭਗਵਾਨ ਰਾਮ ਦੀ ਹਿੰਦੁਸਤਾਨ 'ਚ ਇੱਜ਼ਤ ਨਹੀਂ ਗੀ? ਕੀ ਗੱਲ ਆ, ਭਗਵਾਨ ਰਾਮ ਕਿਸੇ ਦੇ ਹਰਮਨ ਪਿਆਰੇ ਨਹੀਂ ਗੇ? ਸਾਨੂੰ ਜਿਸ ਵੇਲੇ ਵੀ ਸੂਚਨਾ ਮਿਲੀ, ਅਸੀਂ ਸਾਰਿਆਂ ਨਾਲ ਫਟਾਫਟ ਇਕੱਠੇ ਹੋ ਗਏ ਹਾਂ ਜੀ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਦੀਪਕ ਸਿੰਘ ਰਾਜੂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਇਹਦੇ ਤੇ ਪਰਚਾ ਦਿੱਤਾ ਜਾਵੇ ਬੇਅਦਬੀ ਦਾ। ਅਸੀਂ ਇਸ ਤੋਂ ਘੱਟ ਕੁਝ ਨਹੀਂ ਮੰਗਦੇ। ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰੇਗਾ ਤੇ ਅਸੀਂ ਇਹ ਰੋਡ ਜਾਮ ਕਰਾਂਗੇ ਜੀ।
ਵੱਲੋਂ ਤੇ ਇਹਨਾਂ ਦੇ ਸਾਥੀਆਂ ਵੱਲੋਂ ਸਾਨੂੰ ਕੰਪਲੇਂਟ ਕੀਤੀ ਹੈ ਵੀ ਅੱਜ ਕੋਈ 5 ਕੁ ਵਜੇ ਦੇ ਕਰੀਬ ਇੱਥੋਂ ਦੇ ਰਾਜਕੁਮਾਰ ਦੀਪ ਕੁਮਾਰ ਰਾਜੂ ਆ, ਉਹਨਾਂ ਨੇ ਇੱਥੇ ਪੋਸਟਰ ਲੱਗਾ ਹੋਇਆ ਸੀ ਤੇ ਉਹਨਾਂ ਨੇ ਲਾਹ ਕੇ ਜਿਹੜਾ ਖਿੱਚ ਲਿਆ ਤੇ ਸਾਡੇ ਜਿਹੜੇ ਹਿੰਦੂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਅਸੀਂ ਕਾਰਵਾਈ ਕਰ ਰਹੇ ਹਾਂ।
ਕੀ ਡਿਮਾਂਡ ਹੈ ਜੀ ਇਹਨਾਂ ਦੀ? ਕੀ ਕਾਰਵਾਈ ਚਾਹੁੰਦੇ ਨੇ?
ਇਹ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਚਾਹੁੰਦੇ ਜੀ, ਮੁਕੱਦਮਾ ਦਰਜ ਕੀਤਾ ਜਾਵੇ ਜੀ।
ਤੇ ਬੰਦੇ ਜਿਹੜੇ ਪਛਾਣਨ ਚ ਆਏ?
ਹਾਂਜੀ, ਇਹਨਾਂ ਨੇ ਬਾਈ ਨੇਮ ਦਰਖਾਸਤ ਦਿੱਤੀ ਹੈ, ਬਾਕੀ ਜੋ ਵੀ ਹੈ ਕਾਰਵਾਈ ਕੀਤੀ ਜਾ ਰਹੀ ਹੈ।